ਬਈ ਆਪਾਂ ਕੁਝ ਟਾਈਮ ਪਹਿਲਾਂ ਆਮ ਹੀ ਸੁਣਦੇ ਹੁੰਦੇ ਸੀ ਹਨਾ ਕਿ ਵੀ ਇੱਟ ਪੁੱਟੇ ਤੋਂ ਬਾਬਾ ਨਿਕਲ ਆਉਂਦਾ, ਜਿੱਥੋਂ ਮਰਜ਼ੀ ਇੱਟ ਪੁੱਟੋ ਨਵਾਂ ਬਾਬਾ ਮਾਰਕੀਟ ਦੇ ਵਿੱਚ ਆ ਜਾਂਦਾ ਹੈ ਹਨਾ। ਇੰਨੇ ਬਾਬੇ, ਇੰਨੇ ਡੇਰੇਦਾਰ ਹੋਏ ਪਏ ਸੀ। ਤੇ ਅੱਜ ਦੇ ਟਾਈਮ ਦੇ ਵਿੱਚ ਕਿੱਥੇ ਤਾਂ ਲੋਕੀ ਸਿਆਣੇ ਹੋਣੇ ਸੀ, ਵਿਗਿਆਨਿਕ ਯੁੱਗ ਹੈ ਹਨਾ, ਤੇ ਲੋਕਾਂ ਨੂੰ ਸਮਝ ਆਉਣੀ ਚਾਹੀਦੀ ਸੀ। ਐਜੂਕੇਸ਼ਨ ਵੀ ਅੱਜ ਦੇ ਟਾਈਮ ਦੇ ਵਿੱਚ ਬਹੁਤ ਜ਼ਿਆਦਾ ਹੈ। ਤੇ ਪਰ ਹੋ ਉਲਟਾ ਰਿਹਾ, ਡੇਰੇਦਾਰਾਂ ਦੀ ਗਿਣਤੀ ਲਗਾਤਾਰ ਵਧੀ ਜਾਂਦੀ ਹੈ ਤੇ ਵੱਖ-ਵੱਖ ਨਾਵਾਂ ਦੇ ਨਾਲ ਆਪਣੇ ਅੱਗੇ ਆਉਂਦੇ ਰਹਿੰਦੇ ਹੈ। ਤੇ ਅੱਜ ਦੇ ਟਾਈਮ ਦੇ ਵਿੱਚ ਪ੍ਰਜਾਤੀ ਹੈ ਸਾਈਆਂ ਦੇ ਨਾਮ ਤੇ ਹਨਾ। ਤੇ ਪਹਿਲਾਂ ਇੱਟ ਪੁੱਟੇ ਤੋਂ ਬਾਬਾ ਨਿਕਲਦਾ ਹੁੰਦਾ ਸੀਗਾ, ਪਰ ਮੇਰੇ ਖਿਆਲ ਨਾਲ ਹੁਣ ਤਾਂ ਡਲੀ ਚੱਕੋ ਤੇ ਥੱਲੋਂ ਸਾਈਆਂ ਦੀ ਭਰਮਾਰ ਨਿਕਲੂਗੀ। ਆਹ ਇੱਕ ਹੁਣ ਨਵਾਂ ਸਾਈਂ ਲਾਂਚ ਹੋਇਆ ਤੇ ਆਹ ਤੁਹਾਨੂੰ ਦਿਖਾਉਣਾ ਮੈਂ ਡਲੀ ਚੱਕ ਕੇ। ਤੇ ਆਹ ਸਾਈਂ ਦੇਖੋ, ਨਿੱਕੀ ਜਿਹੀ ਡਲੀ ਥੱਲੇ। ਆਹ ਦੇਖੋ ਨਿੱਕੀ ਜਿਹੀ ਡਲੀ ਹੈ, ਆਪਾਂ ਸਾਈਂ ਦੇਖਦੇ ਹਾਂ ਕਿਹੜਾ ਨਵਾਂ ਸਾਈਂ ਲਾਂਚ ਹੋਇਆ। ਦੇਖੋ ਨਵਾਂ ਸਾਈਂ ਲਾਂਚ ਹੋਇਆ ਇਹ, ਤੇ ਤੁਸੀਂ ਦੇਖ ਹੀ ਸਕਦੇ ਹੋ ਦਸਤਾਰ ਬੰਨੀ ਹੈ ਤੇ ਵਧੀਆ ਗੁਰਸਿੱਖ ਫੈਮਿਲੀ ਚ ਲੱਗਦਾ, ਪਰ ਲੁੱਟਣ ਦਾ ਤਰੀਕਾ ਦੇਖੋ ਕਿੰਨਾ ਵਧੀਆ। ਇਹ ਵੀ ਪ੍ਰਜਾਤੀ ਟਾਈਮ ਟਾਈਮ ਤੇ ਵੱਖ-ਵੱਖ ਤਰੀਕਿਆਂ ਨਾਲ ਸਾਹਮਣੇ ਆਉਂਦੀ ਹੈ। ਕਿਸੇ ਟਾਈਮ ਬਾਬੇ ਮਸ਼ਹੂਰ ਸੀ ਪੂਰੇ, ਅੱਜ ਦੇ ਟਾਈਮ ਦੇ ਵਿੱਚ ਡਲੀਆਂ ਚੱਕੇ ਤੋਂ ਹਜ਼ਾਰਾਂ ਸਾਈਂ ਨਿਕਲੇ ਆਉਂਦੇ ਆ। ਆਹ ਲੈ ਆਪਾਂ ਇੱਕ ਹੋਰ ਡਲੀ ਚੱਕਦੇ ਆ ਤੇ ਦੇਖਿਓ ਸਾਈਆਂ ਦੀ ਲਾਈਨ ਹੀ ਲੱਗੀ ਪਈ ਹੈ। ਮੈਨੂੰ ਲੱਗਦਾ ਲੋਕ ਆਮ ਜਨਤਾ ਘੱਟ ਹੈ ਤੇ ਸਾਈਂ ਮੈਨੂੰ ਲੱਗਦਾ ਬਾਹਲੇ ਹੋ ਗਏ। ਆਹ ਤੁਸੀਂ ਦੇਖੋ, ਆਹ ਆਪਾਂ ਵੱਡੀ ਡਲੀ ਚੱਕਦੇ ਆ, ਦੇਖੋ ਸਾਈਆਂ ਦੀ ਭਰਮਾਰ। ਆਹ ਦੇਖਿਆ ਇੰਨੇ ਸਾਈਂ ਹੈ। ਤੇ ਪਹਿਲਾਂ ਕਹਿੰਦੇ ਹੁੰਦੇ ਸੀ ਇੱਟ ਪੁੱਟੇ ਤੋਂ ਬਾਬਾ ਨਿਕਲਦਾ। ਇੱਕ ਪਾਸੇ ਕਰੀਏ ਉਹ ਤੇਰੀ ਨੂੰ, ਨਾ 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 ਨਾ, ਇਹਦਾ ਪੁਰਾਣੇ ਖੁੰਡ ਨਿਕਲੇ, ਇਹਦਾ ਪੁਰਾਣੇ ਖੁੰਡ ਨਿਕਲੇ।